ਸੰਵਿਧਾਨ ਤੋਂ ਉਹਨੂੰ ਮਾਫੀ ਮਿਲਦੀ ਆ ਤਾਂ ਅਸੀਂ ਮੰਨਾਂਗੇ, ਲੇਕਿਨ ਸੰਵਿਧਾਨ ਤੋਂ ਅੱਜ ਅਸੀਂ ਮੰਗ ਕਰ ਰਹੇ ਹਾਂ ਕਿ ਉਹਦੇ ਅੰਗੇਸਟ ਪਹਿਲਾਂ ਤਾਂ ਇਹ ਪਰਚਾ ਹੋਵੇ ਦੋ ਸੌ ਪਚਾਨਵੇਂ ਦਾ, ਦੂਸਰਾ ਫਿਰ ਉਹਦਾ ਦੇਖੀਏ ਕਿ ਧਰਮ ਕਿਹੜਾ ਹੈ। ਅਗਰ ਉਹਦਾ ਧਰਮ ਹਿੰਦੂ ਹੈ ਤਾਂ ਹਿੰਦੂ ਤਾਂ ਇੱਕ ਵਿਆਹ ਕਰਾਂਦਾ, ਦੂਸਰਾ ਕਰਵਾਉਂਦਾ ਨਹੀਂ। ਜੇ ਦੋ ਕਰਵਾਏ ਨੇ, ਕਿਹੜੇ ਕਾਨੂੰਨ 'ਚ ਰਹਿ ਕੇ ਕਰਾਏ ਨੇ, ਬਾਕੀਆਂ ਨੂੰ ਵੀ ਦੱਸ ਦੇਵੇ ਵੀ ਭਾਈ ਇੱਦਾਂ ਇੱਦਾਂ ਕਰਵਾਏ ਨੇ। ਕਿਤੇ ਨਾ ਕਿਤੇ ਪਿਛਲੀਆਂ ਜਿਹੜੀਆਂ ਤਾਕਤਾਂ ਨੇ ਇਹਨਾਂ ਨੂੰ ਸਪਾਂਸਰ ਕਰਦੀਆਂ ਨੇ। ਅੱਜ ਜਿਵੇਂ ਆਪਣੀ ਮਾਫੀ ਨੂੰ ਬੰਦਾ ਇੰਨਾ ਵਾਇਰਲ ਕਰ ਰਿਹਾ ਹੈ, ਉਹ ਵਾਇਰਲ ਹੋਣ ਵਾਸਤੇ ਹੀ ਉਹਨੇ ਕੀਤਾ ਨਾ। ਦੇਖੋ, ਸਭ ਤੋਂ ਪਹਿਲਾਂ ਤਾਂ ਕਿ ਇਹ ਇੱਕ ਸੋਚੀ ਸਮਝੀ ਇੱਕ ਸਾਜ਼ਿਸ਼ ਹੈ।
ਕਿਉਂ ਲੱਗਦਾ ਹੈ?
ਕਾਰਨ ਹੈ ਕਿ ਇੱਕ ਬੰਦੇ ਨੂੰ ਕੋਈ ਵੀ ਸਾਡੇ ਦੇਸ਼ ਦਾ ਧਰਮ ਅਲਾਉ ਨਹੀਂ ਕਰਦਾ ਕਿ ਤੂੰ ਮਲਟੀਪਲ ਮੈਰਿਜ ਕਰਾ ਸਕੇ। ਅਗਰ ਕਿਸੇ ਦੀ ਡੈਥ ਹੋ ਜਾਂਦੀ ਹੈ ਤਾਂ ਉਹ ਵਿਆਹ ਕਰਾਉਂਦਾ ਹੈ, ਜਾਂ ਉਹਦੀ ਘਰ ਵਾਲੀ ਜਿਹੜੀ ਹੈਗੀ ਹੈ ਤਲਾਕ ਹੋ ਜਾਵੇ ਫਿਰ ਉਹ ਕਹਿੰਦਾ। ਇਸ ਬੰਦੇ ਦੀ ਅਗਰ ਪਿੱਛੇ ਬੈਕਗਰਾਉਂਡ 'ਤੇ ਜਾਈਏ, ਇਹਦੇ ਮਲਟੀਪਲ ਜਿਹੜੇ ਹੈਗੇ ਵਿਆਹ ਜਿਹੜੇ ਹੈਗੇ ਪ੍ਰੈਜ਼ੀਡੈਂਟ ਦੱਸੇ ਜਾ ਰਹੇ ਨੇ, ਤੇ ਕਿਤੇ ਨਾ ਕਿਤੇ ਇਹ ਜਹਾਦ ਦਾ ਇੱਕ ਹਿੱਸਾ ਹੈ। ਇਹਨੂੰ ਤੁਸੀਂ ਅਗਰ ਡੀਪਲੀ ਸਟੱਡੀ ਕਰੋ ਕਿ ਤੁਸੀਂ ਵਿਆਹ ਕਰਾਉਣ ਵਾਸਤੇ ਕਿਹੜਾ ਧਰਮ ਤੁਹਾਨੂੰ ਪਰਮਿਸ਼ਨ ਦਿੰਦਾ, ਇੱਕ ਹੀ ਇੱਕ ਹੈ ਇਸਲਾਮ ਧਰਮ ਜਿਹੜਾ ਹੈਗਾ ਤੁਹਾਨੂੰ ਪਰਮਿਸ਼ਨ ਦਿੰਦਾ, ਤੁਸੀਂ ਵਿਆਹ ਕਰਾ ਸਕਦੇ ਹੋ।
ਪਰ ਉਹ ਤਾਂ ਕਹਿੰਦੇ ਮੈਂ ਤਾਂ ਹਿੰਦੂ ਆਂ, ਆਪਦੀ ਪਿੱਠ ਤੇ ਦਿਖਾਇਆ ਮੇਰੇ ਸ਼ਿਵਜੀ ਜੀ ਨੇ।
ਦਿਖਾਣ ਨੂੰ ਤਾਂ ਕੁਛ ਨਹੀਂ ਹੈ, ਇਹ ਸਿਰਫ ਇਮੋਸ਼ਨਲ ਬਲੈਕਮੇਲ ਕਰਨ ਦਾ ਇੱਕ ਤਰੀਕਾ ਹੈ। ਅਗਰ ਉਸ ਬੰਦੇ ਨੇ ਵਿਆਹ ਕਰਾਏ ਨੇ, ਸਾਨੂੰ ਉਸ ਵਿਆਹ ਦੇ ਸਰਟੀਫਿਕੇਟ ਚੈੱਕ ਕਰਨੇ ਨੇ ਕਿ ਕਿਸ ਪੰਡਤ ਨੇ ਉਹਦੇ ਇਕੱਠੇ ਫੇਰੇ ਕਰਾਏ ਨੇ, ਕਿਹੜੇ ਕਿਹੜੇ ਵਿਆਹ ਕਿਹੜੇ ਕਿਹੜੇ ਕੋਰਟ 'ਚ ਰਜਿਸਟਰਡ ਹੋਏ ਨੇ, ਜਿਹੜੇ ਪਹਿਲਾਂ ਵਿਆਹ ਹੋਏ ਨੇ ਉਹ ਕਿੱਥੇ ਤਲਾਕ ਹੋਏ ਨੇ। ਇਹ ਸਾਰਾ ਇੱਕ ਇਨਵੈਸਟੀਗੇਸ਼ਨ ਦਾ ਹਿੱਸਾ ਕਿ ਪਿਛਲੇ ਦਿਨੀ ਰਾਜਸਥਾਨ ਦੇ ਵਿੱਚ, ਜੈਸਲਮੇਰ ਦੇ ਵਿੱਚ, ਅਜਮੇਰ ਦੇ ਵਿੱਚ ਇੱਕ ਤੁਸੀਂ ਦੇਖਿਆ ਹੈਗਾ ਕਿ ਕਿੱਡਾ ਵੱਡਾ ਸਕੈਮ ਜਿਹੜਾ ਲਖਨਊ ਦੇ ਵਿੱਚ ਇੱਕ ਜਹਾਦ ਦਾ ਨਿਕਲਿਆ। ਇਹ ਇੱਕ ਉਹਦੇ ਨਾਲ ਜੁੜੀਆਂ ਹੋਈਆਂ ਤਾਰਾਂ ਨੇ। ਸਾਡੇ ਜਿਹੜੇ ਧਾਰਮਿਕ ਜਿਹੜੇ ਗ੍ਰੰਥਾਂ ਦੇ ਨਾਲ ਛੇੜਛਾੜ, ਸਾਡੇ ਦੇਵੀ ਦੇਵਤਿਆਂ ਜਿਹੜਾ ਰੂਪ ਧਾਰਨ ਕਰਕੇ ਇਹ ਕਿਤੇ ਨਾ ਕਿਤੇ ਤਾਰਾਂ ਜਿਹੜੀਆਂ ਦੂਰ ਤੱਕ ਜਾਣਗੀਆਂ। ਇਹ ਕਿਸੇ ਨੂੰ ਵੀ ਅਧਿਕਾਰ ਨਹੀਂ ਹੈਗਾ ਕਿ ਉਹ ਬੰਦਾ ਕਿਤੇ ਜਾ ਕੇ ਇਹੋ ਜਿਹਾ ਕੋਈ ਸਵਾਂਗ ਰਚ ਕੇ ਮਾਫੀ ਮੰਗ ਲੇ। ਮਾਫੀ ਕੋਈ ਬੰਦਾ ਮੰਦਰ ਦਾ ਪੁਜਾਰੀ ਆ, ਉਹਨੂੰ ਪੈਸੇ ਲੈ ਲਏ ਹੋਣਗੇ ਜਾਂ ਉਹ ਕੁਛ ਆਪਣੀ ਇਮੋਸ਼ਨਲੀ ਚਲੇ ਗਿਆ ਹੋਗਾ, ਉਹਨੇ ਕਰ ਦਿੱਤਾ ਹੋਗਾ, ਉਹ ਉਹਦੇ ਵੱਲੋਂ ਆ, ਲੇਕਿਨ ਉਹ ਸਾਡੇ ਪੂਰੇ ਸਮਾਜ ਦਾ ਨੁਮਾਇੰਦਾ ਨਹੀਂ ਹੈ। ਉਹ ਕੋਈ ਵੱਡੀ ਐਸੀ ਸ਼ਖਸੀਅਤ ਜਿਹਦੇ ਹੇਠ ਸੰਸਾਰ ਚੱਲਦਾ ਹੋਵੇ। ਇਹ ਦੇਸ਼ ਇੱਕ ਤਿਰੰਗੇ ਦੇ ਨੀਚੇ ਚੱਲ ਰਿਹਾ, ਇੱਕ ਸੰਵਿਧਾਨ ਦੇ ਨੀਚੇ ਚੱਲ ਰਿਹਾ। ਸੰਵਿਧਾਨ ਤੋਂ ਉਹਨੂੰ ਮਾਫੀ ਮਿਲਦੀ ਆ ਤਾਂ ਅਸੀਂ ਮੰਨਾਂਗੇ, ਲੇਕਿਨ ਸੰਵਿਧਾਨ ਤੋਂ ਅੱਜ ਅਸੀਂ ਮੰਗ ਕਰ ਰਹੇ ਹਾਂ ਕਿ ਉਹਦੇ ਅੰਗੇਸਟ ਪਹਿਲਾਂ ਤਾਂ ਇਹ ਪਰਚਾ ਹੋਵੇ ਦੋ ਸੌ ਪਚਾਨਵੇਂ ਦਾ, ਦੂਸਰਾ ਫਿਰ ਉਹਦਾ ਦੇਖੀਏ ਕਿ ਧਰਮ ਕਿਹੜਾ ਹੈ।
ਅਗਰ ਉਹਦਾ ਧਰਮ ਹਿੰਦੂ ਹੈ ਤਾਂ ਹਿੰਦੂ ਤਾਂ ਇੱਕ ਵਿਆਹ ਕਰਾਂਦਾ, ਦੂਸਰਾ ਕਰਵਾਉਂਦਾ ਨਹੀਂ। ਜੇ ਦੋ ਕਰਵਾਏ ਨੇ, ਕਿਹੜੇ ਕਾਨੂੰਨ 'ਚ ਰਹਿ ਕੇ ਕਰਾਏ ਨੇ, ਬਾਕੀਆਂ ਨੂੰ ਵੀ ਦੱਸ ਦੇਵੇ ਵੀ ਭਾਈ ਇੱਦਾਂ ਇੱਦਾਂ ਕਰਵਾਏ ਨੇ। ਇਹ ਸਾਰਾ ਇਨਵੈਸਟੀਗੇਸ਼ਨ ਹੋਊਗਾ, ਤੁਹਾਨੂੰ ਪਤਾ ਲੱਗ ਜਾਊਗਾ। ਕਿਤੇ ਨਾ ਕਿਤੇ ਪਿਛਲੀਆਂ ਜਿਹੜੀਆਂ ਤਾਕਤਾਂ ਨੇ ਇਹਨਾਂ ਨੂੰ ਸਪਾਂਸਰ ਕਰਦੀਆਂ ਨੇ। ਅੱਜ ਜਿਵੇਂ ਆਪਣੀ ਮਾਫੀ ਨੂੰ ਬੰਦਾ ਇੰਨਾ ਵਾਇਰਲ ਕਰ ਰਿਹਾ ਹੈ, ਉਹ ਵਾਇਰਲ ਹੋਣ ਵਾਸਤੇ ਹੀ ਉਹਨੇ ਕੀਤਾ ਨਾ।
ਤੁਹਾਨੂੰ ਲੱਗਦਾ ਵੀ ਉਹਨਾਂ ਨੇ ਵਾਇਰਲ ਹੋਣ ਵਾਸਤੇ ਇਹ ਸਭ ਕੁਝ?
ਡੈਫੀਨੇਟਲੀ ਉਹਦਾ ਪ੍ਰੋਫੈਸ਼ਨਲ ਲੋਕ ਨੇ। ਤੁਸੀਂ ਦੇਖੋ ਕਿ ਪਿਛਲੇ ਦਿਨੀ ਇੱਕ ਹਰਿਆਣੇ ਦੀ ਯੂਟਿਊਬਰ ਫੜੀ ਗਈ ਹੈ, ਜਿਹਦੀਆਂ ਤਾਰਾਂ ਕਿੱਥੇ ਨਿਕਲੀਆਂ ਜਾ ਕੇ ਪਾਕਿਸਤਾਨ ਦੇ ਵਿੱਚ। ਇਸੇ ਤਰ੍ਹਾਂ ਇਹਦਾ ਵੀ ਕਿੱਥੋਂ ਇਹਨਾਂ ਕੋਲ ਪੈਸਾ ਆ ਰਿਹਾ ਹੈ, ਕਿਹੜੀਆਂ ਕਿਹੜੀਆਂ ਲੋਕਾਂ ਨੂੰ ਇਹ ਖੁਸ਼ ਕਰ ਰਹੇ ਨੇ, ਕਿਹੜੀਆਂ ਕਿਹੜੀਆਂ ਜਮਾਤਾਂ ਨੂੰ ਇਹ ਜਾ ਕੇ ਕਲਾਸ ਅਟੈਂਡ ਕਰ ਰਹੇ ਨੇ। ਇਹ ਕੈਮਰੇ ਦੇ ਔਨ ਕੈਮਰੇ ਨਹੀਂ, ਇਹ ਕੈਮਰੇ ਦੀਆਂ ਪਿੱਛੇ ਦੀਆਂ ਗੱਲਾਂ ਨੇ, ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਹਦੇ ਵਾਸਤੇ ਮੈਂ ਸਾਰੇ ਜਿੰਨੇ ਵੀ ਇੱਥੇ ਮੰਨ ਲਓ ਸੱਜਣ ਖੜੇ ਨੇ, ਇਹਨਾਂ ਸਾਰਿਆਂ ਨੂੰ ਲੈ ਕੇ ਇੱਕ ਨਵੀਂ ਐਪਲੀਕੇਸ਼ਨ ਅਸੀਂ ਦਾਇਰ ਕਰਾਂਗੇ, ਜਿਹਦੇ ਵਿੱਚ ਜਿਹੜੇ ਪੁਆਇੰਟਸ ਜਿਹੜੇ ਰਹਿ ਚੁੱਕੇ ਨੇ ਇਹਨਾਂ ਦੀਆਂ ਦਰਖਾਸਤਾਂ ਦੇ ਵਿੱਚ, ਉਹ ਮੈਂਸ਼ਨ ਕੀਤੇ ਜਾਣਗੇ। ਉਹਦੇ ਜਿੱਥੇ ਜਨਮ ਸਰਟੀਫਿਕੇਟ ਤੋਂ ਲੈ ਕੇ ਮੈਰਿਜ ਸਰਟੀਫਿਕੇਟ ਚੈੱਕ, ਉਹਨੇ ਬੱਚਿਆਂ ਦੇ ਕੀ ਨਾਮ ਨੇ, ਕਿਹੜੇ ਡਾਕਟਰਸ ਕੋਲ ਕਿੱਥੇ ਗਏ ਨੇ, ਅਗਰ ਤੁਹਾਡੀ ਪਿਛਲੀ ਵਾਈਫ ਹੈ, ਅਗਰ ਉਹਦੇ ਨਾਲ ਤੁਹਾਡਾ ਕੀ ਡਿਸਪਿਊਟ ਹੋਇਆ, ਉਹ ਕਿੱਥੇ ਸੋਲਵ, ਇਹ ਸਾਰੀਆਂ ਚੀਜ਼ਾਂ ਦੀ ਅਸੀਂ ਹੁਣ ਤਹਿ ਤੇ ਜਾ ਕੇ ਇਨਵੈਸਟੀਗੇਸ਼ਨ ਕਰਾਂਗੇ, ਕਿਉਂਕਿ ਪਿੱਛੇ ਕੋਈ ਵੱਡਾ ਸਕੈਮ ਹੋਣ ਦੀ।